ਟਰੈਕਟਰ ਤੇ ਖੇਡ ਰਹੇ ਬੱਚਿਆਂ ਦੇ ਨਾਲ ਹਾਦਸਾ ਵਾਪਰਿਆ। ਗੁਰਦਾਸਪੁਰ ਦੇ ਪਿੰਡ ਖਾਰਾ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਦੀ ਕਿ ਸੈਲਫ ਦਬਾਉਣ ਦੇ ਕਰਕੇ ਇਹ ਟਰੈਕਟਰ ਜਿਹੜਾ ਹੈ ਸਟਾਰਟ ਹੋ ਕੇ ਪਲਟ ਗਿਆ। ਟਰੈਕਟਰ ਦੇ ਥੱਲੇ ਆਉਣ ਦੇ ਨਾਲ ਇੱਕ ਬੱਚੇ ਦੀ ਮੌਤ ਹੋ ਗਈ ਹੈ ਤੇ ਦੱਸਦੇ ਕਿ ਦੋ ਬੱਚੇ ਜ਼ਖਮੀ ਦੱਸੇ ਜਾ ਰਹੇ ਨੇ। ਬੱਚੇ ਦੀ ਮਾਂ ਦਾ ਟਰੈਕਟਰ ਮਾਲਕ ਤੇ ਇਲਜ਼ਾਮ ਹੈ ਕਿ ਟਰੈਕਟਰ ਮਾਲਕ ਮਦਦ ਦੀ ਬਜਾਏ ਟਰੈਕਟਰ ਲੈ ਕੇ ਫਰਾਰ ਹੋ ਗਿਆ।
ਸੋਨੀਆ। ਬੱਚਿਆਂ ਨੂੰ ਪਤਾ ਨਹੀਂ ਭਾਜੀ ਟਰੈਕਟਰ ਤੇ ਮਤਲਬ ਕੀ ਕਹਿੰਦੇ ਕਿ ਡਿੱਗ ਗਏ। ਮੈਨੂੰ ਤੇ ਮੈਂ ਘਰ ਨਹੀਂ, ਨਾ ਮੈਂ ਨਾ ਮੇਰਾ ਘਰ ਵਾਲਾ ਘਰ ਸੀਗੇ। ਤੇ ਜਦੋਂ ਮੈਂ ਦੇਖੇ, ਜਦੋਂ ਮੈਨੂੰ ਸੁਣਾ ਗਿਆ ਵਾ, ਤਿੰਨੇ ਬੱਚੇ ਥੱਲੇ, ਇੱਕ ਨੂੰ ਤੇ ਦੋਵਾਂ ਨੂੰ ਤੇ ਮੈਂ ਚਲੋ ਸਾਂਭ ਲਿਆ ਜਿੰਨਾ ਜ਼ਖਮੀ ਹੋਏ ਸੀ ਜ਼ਿਆਦੇ, ਤੇ ਜਿਹੜਾ ਤੀਜਾ ਸੀ ਉਹ ਕਹਿੰਦੇ ਹੈ ਹੀ ਨਹੀਂ ਆ ਥੱਲੇ। ਉਹ ਜਦੋਂ ਥੱਲੇ ਕੱਢਿਆ ਤੇ ਉਹਦੇ ਨਾਸਾਂ ਚੋਂ ਵੀ ਖੂਨ, ਕੰਨਾਂ ਚੋਂ ਵੀ ਖੂਨ ਤੇ ਮੂੰਹ ਚੋਂ ਵੀ ਖੂਨ ਆਉਂਦਾ ਪਿਆ ਸੀ। ਉਹ ਤਾਂ ਮੌਕੇ ਤੇ ਜਿੱਦਾਂ ਪੂਰਾ ਹੋ ਗਿਆ। ਮੈਨੂੰ ਪਹਿਲਾਂ ਹੀ ਸੁੱਝ ਗਈ ਸੀ ਕਿ ਮੇਰਾ ਮੁੰਡਾ ਪੂਰਾ ਹੋ ਗਿਆ, ਪਰ ਇਹ ਫਿਰ ਵੀ ਕਹਿੰਦੇ ਭਾਟੀ ਦੇ ਹਸਪੀਟਲ ਖੜਨਾ ਖੜਿਆ, ਉਹਨੇ ਜਵਾਬ ਦੇ ਦਿੱਤਾ।
ਕਿੰਨੀ ਉਮਰ ਸੀ ਮੁੰਡੇ ਦੀ?
8 ਸਾਲ ਦਾ ਆ।
ਦੂਜੇ ਜ਼ਖਮੀ ਹੋਏ ਉਹਨਾਂ?
ਇੱਕ 9 ਸਾਲ ਦਾ, ਇੱਕ 5 ਸਾਲ ਦਾ ਹੈ, ਜਿਹਦਾ ਚੂਲਾ ਟੁੱਟਾ ਹੈ, ਉਹਦਾ ਸਾਗਰ ਨਾਮ ਹੈ। ਅਸੀਂ ਰਹਿੰਦੇ ਉੱਚੇ ਠੀਕਰੀ ਵਾਲਾ ਤੇ ਅਸੀਂ ਇੱਥੇ ਤਾਂ ਰਹਿੰਦੇ ਕਿ ਸਾਡਾ ਉਧਰ ਹਜੇ ਮਕਾਨ ਨਹੀਂ ਬਣਿਆ, ਅਸੀਂ ਉੱਦਾਂ ਹੀ ਰਹਿੰਦੇ ਪਏ ਇੱਥੇ ਹਜੇ ਡੇਰੇ ਤੇ ਉੱਦਾਂ ਹੀ ਰਹਿੰਦੇ ਹਜੇ, ਤੇ ਕਿਰਾਇਆ ਨਹੀਂ ਲੈਂਦੇ, ਉਹ ਚੰਗੇ ਨੇ।
ਜੀ। ਜੀ। ਤੇ ਬੰਦੇ ਦੀ ਪਛਾਣ ਹੋਈ ਕਿ ਤੇ ਐਕਸੀਡੈਂਟ ਕੀਤਾ?
ਉਹ ਸਾਰੇ ਜਾਣੇ ਚੰਗੇ ਭਲੇ ਵਾਕਫ ਵੀ ਸੀਗੇ, ਤਾਂ ਉਹ ਕਹਿੰਦੇ ਅਸੀਂ ਬੱਚਿਆਂ ਨੂੰ ਮਤਲਬ ਕੀ ਕਿਹਾ ਨਾ ਚੜੋ, ਪਰ ਫਿਰ ਵੀ ਕਹਿੰਦੇ ਬੱਚੇ ਚੜ ਗਏ। ਅੱਗੋਂ ਬੱਚਿਆਂ ਦਾ ਹੀ ਕਸੂਰ ਕੱਢਦੇ, ਆਪਣਾ ਨਹੀਂ ਮੰਨਦੇ ਉਹ। ਤੁਹਾਨੂੰ ਪਤਾ ਬੱਚਾ 8 ਸਾਲ ਦਾ ਟਰੈਕਟਰ ਚਲਾ ਸਕਦਾ ਹੈ? ਬੱਚੇ ਭਗਤਪੁਰੇ ਦੇ ਆ ਨਾ, ਪਤਾ ਨਹੀਂ ਸਰਪੰਚ ਕਹਿੰਦੇ ਭਗਤਪੁਰੇ ਦਾ ਸਰਪੰਚ, ਮੇਨ ਸਰਪੰਚ ਉਹੀ ਆ। ਮੰਗ ਭਾਜੀ ਮੇਰੀ ਇਹੋ, ਮੇਰਾ ਬੱਚਾ ਚਾਹੇ ਮੋੜ ਦੇਣ, ਬੱਚਾ ਮੋੜ ਦੇਣ ਮੇਰਾ।
ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ।
ਹੋਣੀ ਚਾਹੀਦੀ ਹੈ, ਮੇਰਾ ਬੱਚਾ ਮੋੜ ਦੇਣ। ਏਡੀ ਔਖੀ ਤੁਹਾਨੂੰ ਪਤਾ ਬੱਚੇ ਪਾਲੀ ਦੇ ਸੌਖੇ ਪਾਲੀ ਦੇ ਆ ਬੱਚੇ। ਪੁਲਿਸ ਦੇ ਆਉਣ ਤੋਂ ਪਹਿਲਾਂ ਹੀ, ਜਦੋਂ ਪੁਲਿਸ ਇੱਥੇ ਆਈ ਉਸ ਤੋਂ ਪਹਿਲਾਂ ਟਰੈਕਟਰ ਟਰਾਲੀ ਲੈ ਗਏ ਸੀ ਕੱਢ ਕੇ ਉਹ।
ਰਾਤ ਤੇ ਆਹ ਕਿਹਦਾ ਟਰੈਕਟਰ ਹੈ?
ਇਹ ਉਹਨਾਂ ਦਾ ਹੀ ਹੈ ਵੀ ਟਰਾਲੀ ਉਹਨਾਂ ਦੀ ਹੈ।
ਟਰਾਲੀ।
ਫੇਰ ਲੱਗੀ ਰਹਿਣ ਦੇ ਤੇ ਬੂਹੇ ਵੀ ਖੁੱਲੇ ਉੱਦਾਂ ਹੀ ਛੱਡ ਕੇ ਸਾਡੇ।
ਰਿਸ਼ਪਾਲ ਸਿੰਘ।
ਕੀ ਲੱਗਦੇ ਤੇਰੇ?
ਮੇਰਾ ਭਣੇਵਾਂ ਲੱਗਦਾ। ਇਹਨਾਂ ਦਾ ਐਕਸੀਡੈਂਟ ਇਹਨਾਂ ਨੇ ਕੀਤਾ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਕਿ ਮੇਰੀ ਭੈਣ ਤੁਹਾਨੂੰ ਪਤਾ ਅੱਗੇ ਕੰਮ ਕਰਕੇ ਗੁਜ਼ਾਰਾ ਕਰਦੇ, ਮੇਰੇ ਭਾਜੀ ਵੀ ਗੁਜ਼ਾਰਾ ਕਰਦੇ। ਇਹਨਾਂ ਨੂੰ ਇਹ ਪੁਲਿਸ ਆਉਣ ਤੋਂ ਪਹਿਲਾਂ ਟਰੈਕਟਰ ਲੈ ਗਏ, ਟਰੈਕਟਰ ਟਰਾਲੀ। ਇਹਨਾਂ ਦਾ ਫਰਜ਼ ਨਹੀਂ ਸੀ ਇਹ ਕੰਮ ਕਰਨ ਦਾ। ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ।
ਕੱਲ ਫੋਨ ਆਇਆ ਕਿਸੇ ਮੋਤਬਰ ਬੰਦੇ ਦਾ ਕਿ ਖਾਰਾ ਪਿੰਡ ਤੋਂ ਜਿਹੜੀ ਠੀਕਰੀਵਾਲ ਨੂੰ ਸੜਕ ਜਾਂਦੀ ਹੈ, ਉੱਥੇ ਟਰੈਕਟਰ ਦੇ ਹੇਠਾਂ ਤਿੰਨ ਬੱਚੇ ਸੀਗੇ ਛੋਟੇ ਛੋਟੇ, ਇੱਕ 10 ਸਾਲ ਦਾ, ਇੱਕ 7 ਸਾਲ ਦਾ ਤੇ ਇੱਕ 6 ਸਾਲ ਦਾ, ਜਿਹੜੇ ਕਿ ਟਰੈਕਟਰ ਜਿਹੜਾ ਵਾ ਉਹਦੇ ਉੱਤੇ ਬੈਠੇ ਸੀ ਤੇ ਟਰੈਕਟਰ ਸਟਾਰਟ ਹੋ ਗਿਆ ਤੇ ਅੱਗੇ ਜਾ ਕੇ ਟਰੈਕਟਰ ਜਿਹੜਾ ਖੇਤ 'ਚ ਡਿੱਗ ਪਿਆ ਤੇ ਉਹਦੇ ਥੱਲੇ ਇੱਕ ਬੱਚਾ ਆ ਗਿਆ ਜਿਹਦੀ ਮੌਤ ਹੋ ਗਈ ਹੈ ਤੇ ਦੋ ਬੱਚੇ ਸੀ, ਉਹਨਾਂ ਦੇ ਸੱਟਾਂ ਲੱਗੀਆਂ ਨੇ।